ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniyan ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪੰਜਾਬੀ ਕਹਾਣੀ। ਬਹੁਤ ਸਮਾਂ ਪਹਿਲੇ ਦੀ ਗੱਲ ਹੈ, ਰੇਗਿਸਤਾਨ ਨਾਲ ਲੱਗਦਾ ਇੱਕ ਪਿੰਡ ਸੀ ਜਿਸ ਦੀ ਧਰਤੀ ਬਹੁਤ ਉਪਜਾਊ ਸੀ। ਇੱਕ ਤਰ੍ਹਾਂ ਨਾਲ ਉੱਥੋਂ ਦੇ ਕਿਸਾਨਾਂ ਦੇ ਕੋਲ ਕਮਾਈ ਦੇ ਰੂਪ ਵਿੱਚ ਸੋਨਾ ਬਰਸਦਾ ਸੀ। ਇਹੀ ਕਾਰਨ ਸੀ ਕਿ ਉੱਥੋਂ ਦੇ ਸਾਰੇ ਲੋਕ ਸੁਖੀ ਤੇ ਖੁਸ਼ਹਾਲ ਸਨ। ਮੰਦੇ ਭਾਗਾਂ ਨਾਲ ਇੱਕ ਵਾਰ ਉੱਥੋਂ ਵਰਖਾ ਨਾ ਹੋਈ, ਮੀਂਹ ਦੀ ਇੱਕ ਬੂੰਦ ਨਾ ਪਈ, ਜਿਸ ਕਾਰਨ ਉਹਨਾਂ ਤੇ ਭਿਅੰਕਰ ਕਾਲ ਪੈ ਗਿਆ। ਸਾਰੇ ਤਲਾਅ ਖੂਹ ਸੁੱਕ ਗਏ, ਫਸਲਾਂ ਤਬਾਹ ਹੋ ਗਈਆਂ। ਕੁਦਰਤ ਦੀ ਇਸ ਭਿਅੰਕਰ ਮਾਰ ਨਾਲ ਲੋਕਾਂ 'ਚ ਹਾਹਾਕਾਰ ਮੱਚ ਗਈ। ਪਸ਼ੂ ਚਾਰਾ ਅਤੇ ਪਾਣੀ ਨਾ ਮਿਲਣ ਕਾਰਨ ਭੁੱਖੇ ਪਿਆਸੇ ਮਰਨ ਲੱਗੇ। ਸਥਿਤੀ ਕੁਝ ਹੋਰ ਵਿਗੜੀ ਤਾਂ ਅੰਨ ਜਲ ਨਾ ਮਿਲਣ ਕਰਕੇ ਪਿੰਡ ਵਾਸੀਆਂ ਦਾ ਵੀ ਮਰਨਾ ਸ਼ੁਰੂ ਹੋ ਗਿਆ। ਇੱਕ ਦਿਨ ਸਾਰੇ ਪਿੰਡ ਵਾਲਿਆਂ ਨੇ ਇਸ ਸਮੱਸਿਆ ਦਾ ਟਾਕਰਾ ਕਰਨ ਦੇ ਲਈ ਮਿਲ ਕੇ ਕੋਈ ਉਪਾਅ ਲੱਭਣ ਦਾ ਫੈਸਲਾ ਕੀਤਾ। ਇਸੇ ਉਦੇਸ਼ ਨਾਲ ਪਿੰਡ ਦੇ ਲੋਕ ਪਿੰਡ ਦੇ ਸਰਪੰਚ ਕੋਲ ਪੁੱਜੇ ਅਤੇ ਆਪਣਾ ਆਉਣ ਦਾ ਕਾਰਨ ਦੱਸਿਆ। ਸਰਪੰਚ ਇੱਕ ਬੁੱਢਾ ਵਿਅਕਤੀ ਸੀ। ਉਹ ਬਹੁਤ ਹੀ ਦੂਰਦਰਸ਼ੀ ਅਤੇ ਬੁੱਧੀਮਾਨ ਸੀ। ਉਸ ਦੇ ਗੁਣਾਂ ਦੇ ਕਾਰਨ ਹੀ ਸਾਰੇ ਪਿੰਡ ਵਾਸੀ ਉਸ ਨੂੰ ਬਹੁਤ ਇੱਜ਼ਤ ਕਰਿਆ ਕਰਦੇ ਸਨ। ਪੰਚਾਇਤ ਦੀ ਕਾਰਵਾਈ ਸ਼ੁਰੂ ਹੋਈ ਤਾਂ ਇੱਕ ਨੌਜਵਾਨ ਨੇ ਉੱਠ ਕੇ ਸਰਪੰਚ ਨੂੰ ਕਿਹਾ, ਸਰਪੰਚ ਜੀ, ਤੁਸੀਂ ਜਾਣਦੇ ਹੋ ਕਿ ਪਿੰਡ ਵਾਸੀ ਕਿਹੋ ਜਿਹੀ ਗੰਭੀਰ ਸਥਿਤੀ ਨਾਲ ਜੂਝ ਰਹੇ ਹਨ। ਇੱਥੇ ਨਾ ਖਾਣ ਨੂੰ ਅੰਨ ਹੈ ਤੇ ਨਾ ਹੀ ਪੀਣ ਦੇ ਲਈ ਪਾਣੀ। ਚਾਰੇ ਦੇ ਨਾ ਹੋਣ ਕਰਕੇ ਪਸ਼ੂ ਤਾਂ ਪਹਿਲਾਂ ਹੀ ਮਰ ਰਹੇ ਹਨ, ਹੁਣ ਪਿੰਡ ਵਾਸੀਆਂ ਦਾ ਮਰਨਾ ਵੀ ਸ਼ੁਰੂ ਹੋ ਗਿਆ ਏ। ਰੋਜ਼ ਹੀ ਪਿੰਡ ਦੇ ਵਿੱਚ ਕਈ ਲੋਕ ਮਰ ਰਹੇ ਹਨ। ਜੇਕਰ ਕੁਝ ਦਿਨ ਹੋਰ ਸਥਿਤੀ ਬਣੀ ਰਹੀ ਤਾਂ ਇੱਕ ਦਿਨ ਸਾਰੇ ਪਿੰਡ ਵਾਸੀ ਭੁੱਖ ਪਿਆਸ ਨਾਲ ਤੜਫ ਤੜਫ ਕੇ ਮਰ ਜਾਣਗੇ। ਜੇਕਰ ਕੁਝ ਦਿਨ ਅਜਿਹੀ ਸਥਿਤੀ ਬਣੀ ਰਹੀ ਤਾਂ ਇੱਕ ਦਿਨ ਸਾਰੇ ਪਿੰਡ ਵਾਸੀ ਭੁੱਖ ਅਤੇ ਪਿਆਸ ਨਾਲ ਤੜਫ ਤੜਫ ਕੇ ਮਰ ਜਾਣਗੇ। ਪਿੰਡ ਸੁੰਨਸਾਨ ਹੋ ਜਾਵੇਗਾ। ਇਹ ਸੁਣ ਕੇ ਸਰਪੰਚ ਬੋਲਿਆ, ਭਰਾਵੋ, ਸਥਿਤੀ ਤਾਂ ਸੱਚਮੁੱਚ ਹੀ ਗੰਭੀਰ ਹੈ, ਪਰ ਤੁਸੀਂ ਹੌਸਲਾ ਨਾ ਹਾਰੋ। ਤੁਸੀਂ ਹੌਸਲਾ ਰੱਖੋ ਤੇ ਨਿਰਾਸ਼ਤਾ ਦਾ ਡਰ ਆਪਣੇ ਮਨ ਚੋਂ ਕੱਢ ਦਿਓ। ਮੈਂ ਸੋਚ ਸਮਝ ਕੇ ਕੋਈ ਉਪਾਅ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਤੁਹਾਡੇ ਲੋਕਾਂ ਦੇ ਕਹਿਣ ਤੋਂ ਪਹਿਲਾਂ ਹੀ ਕੋਈ ਉਪਾਅ ਸੋਚਣ ਲੱਗਿਆ ਹੋਇਆ ਹਾਂ। ਸਰਪੰਚ ਜੀ, ਇੱਕ ਨੌਜਵਾਨ ਉਤਸੁਕਤਾ ਨਾਲ ਬੋਲਿਆ, ਮੈਨੂੰ ਤਾਂ ਲੱਗ ਰਿਹਾ ਕਿ ਜਦ ਤੱਕ ਤੁਸੀਂ ਕਿਸੇ ਸਿੱਟੇ ਤੇ ਪਹੁੰਚੋਗੇ ਤਦ ਤੱਕ ਅੱਧਾ ਪਿੰਡ ਮੌਤ ਦੇ ਮੂੰਹ ਵਿੱਚ ਚਲਿਆ ਜਾਵੇਗਾ। ਇਸ ਲਈ ਸੋਚਣਾ ਬੰਦ ਕਰ ਦਿਓ ਤੇ ਕੋਈ ਨਿਰਣਾ ਕਰੋ। ਸੁਣੋ ਨੌਜਵਾਨ, ਸਰਪੰਚ ਨੇ ਸ਼ਾਂਤੀ ਨਾਲ ਕਿਹਾ, ਤੂੰ ਜਵਾਨੀ ਦੇ ਜੋਸ਼ ਵਿੱਚ ਆ ਕੇ ਅਜਿਹੀਆਂ ਗੱਲਾਂ ਕਰ ਰਿਹਾ। ਜਰਾ ਇਹ ਤਾਂ ਸੋਚੋ ਕਿ ਜਿਹੋ ਜਿਹੀ ਹਾਲਾਤ ਤੁਹਾਡੀ ਹੈ, ਉਹੋ ਜਿਹੀ ਮੇਰੀ ਹੈ ਤੇ ਮੇਰੇ ਪਰਿਵਾਰ ਦੀ ਵੀ ਹੈ। ਮੈਂ ਆਪ ਵੀ ਸਥਿਤੀ ਦੀ ਗੰਭੀਰਤਾ ਨੂੰ ਸਮਝ ਰਿਹਾ ਹਾਂ, ਪਰ ਕੋਈ ਵੀ ਕੰਮ ਸੋਚ ਵਿਚਾਰ ਕੇ ਹੀ ਕਰਨਾ ਚਾਹੀਦਾ ਹੈ। ਜਲਦਬਾਜ਼ੀ ਹਮੇਸ਼ਾ ਦੁੱਖਾਂ ਦਾ ਘਰ ਹੁੰਦੀ ਹੈ। ਇਸ ਲਈ ਚਾਹੇ ਕਿੰਨੀ ਵੀ ਵੱਡੀ ਮੁਸੀਬਤ ਕਿਉਂ ਨਾ ਆ ਜਾਏ, ਵਿਅਕਤੀ ਨੂੰ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਹੌਸਲਾ ਰੱਖੋ, ਉਪਾਅ ਨਾਲ ਤੇ ਸੂਝ-ਬੂਝ ਨਾਲ ਵੱਡੀ ਤੋਂ ਵੱਡੀ ਮੁਸੀਬਤ ਨੂੰ ਟਾਲਿਆ ਜਾ ਸਕਦਾ ਹੈ। ਸਰਪੰਚ ਦੀਆਂ ਗੱਲਾਂ ਦਾ ਪਿੰਡ ਦੇ ਲੋਕਾਂ 'ਤੇ ਅਲੱਗ-ਅਲੱਗ ਪ੍ਰਭਾਵ ਪਿਆ। ਜ਼ਿਆਦਾਤਰ ਪਿੰਡ ਵਾਲਿਆਂ ਦਾ ਕਹਿਣਾ ਸੀ ਕਿ ਸਰਪੰਚ ਜੋ ਕਹਿ ਰਹੇ ਹਨ, ਠੀਕ ਕਹਿ ਰਹੇ ਹਨ। ਪਰ ਕੁਝ ਪਿੰਡ ਦੇ ਉਤਾਵਲੇ ਵਿਅਕਤੀ ਵੀ ਸਨ। ਉਹਨਾਂ ਨੂੰ ਮੁਸੀਬਤ ਦੀ ਇਸ ਘੜੀ ਵਿੱਚ ਸਰਪੰਚ ਦੀਆਂ ਹੌਸਲਾ ਰੱਖਣ ਵਾਲੀਆਂ ਗੱਲਾਂ ਬੇਕਾਰ ਲੱਗੀਆਂ। ਇੱਕ ਗੁੱਸੇਖੋਰ ਗੱਭਰੂ ਗੁੱਸੇ ਵਿੱਚ ਬੋਲਿਆ, "ਹੱਦ ਹੋ ਗਈ ਸਰਪੰਚ ਜੀ, ਇੱਥੇ ਜਾਨ ਦੀ ਬਣੀ ਹੋਈ ਹੈ, ਤੁਸੀਂ ਹੌਸਲਾ ਰੱਖਣ ਦੀ ਗੱਲ ਕਰ ਰਹੇ ਹੋ। ਕਿਵੇਂ ਹੌਸਲਾ ਰੱਖੀਏ? ਇਸੇ ਦੇ ਚੱਕਰ ਵਿੱਚ ਕੀ ਅਸੀਂ ਸਾਰੇ ਲੋਕ ਆਪਣੀ ਇੱਛਾ ਨਾਲ ਮੌਤ ਨੂੰ ਗਲੇ ਲਗਾ ਲਈਏ? ਬਸ ਬਹੁਤ ਹੋ ਗਿਆ, ਸਾਨੂੰ ਹੁਣ ਆਪ ਹੀ ਸੋਚਣਾ ਪਵੇਗਾ।" ਇਸ ਵਾਰ ਵੀ ਸਰਪੰਚ ਸ਼ਾਂਤੀ ਨਾਲ ਬੋਲਿਆ, "ਨੌਜਵਾਨ, ਸ਼ਾਂਤ ਹੋ ਜਾਓ। ਇਸ ਤਰ੍ਹਾਂ ਗੁੱਸਾ ਕਰਨ ਨਾਲ ਕੋਈ ਲਾਭ ਨਹੀਂ ਹੈ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਲੋਕ ਅਜਿਹੀ ਹਾਲਤ ਵਿੱਚ ਇੱਥੇ ਰਹੋ, ਪਰ ਇਹ ਤਾਂ ਸੋਚੋ ਕਿ ਪਿੰਡ ਦੇ ਛੱਡ ਕੇ ਅਸੀਂ ਜਾਵਾਂਗੇ ਕਿੱਥੇ, ਕੀ ਕਰਾਂਗੇ? ਇਸ ਬਾਰੇ ਤਾਂ ਸੋਚਣਾ ਹੀ ਪਵੇਗਾ। ਪਤਾ ਨਹੀਂ ਕਿੰਨਾ ਸਫ਼ਰ ਕਿੰਨਾ ਲੰਬਾ ਸਫ਼ਰ ਤੈਅ ਕਰਨਾ ਪਵੇਗਾ। ਇਸ ਦੀ ਕੁਝ ਤਿਆਰੀ ਵੀ ਕਰਨੀ ਪਵੇਗੀ।" "ਮਾਫ਼ ਕਰਨਾ ਸਰਪੰਚ ਜੀ," ਨੌਜਵਾਨ ਨੇ ਬੋਲਿਆ, "ਮੈਂ ਤੇ ਮੇਰੇ ਸਾਥੀ ਹੋਰ ਇੰਤਜ਼ਾਰ ਨਹੀਂ ਕਰ ਸਕਦੇ। ਅਸੀਂ ਅੱਜ ਹੀ ਪਿੰਡ ਛੱਡ ਕੇ ਜਾ ਰਹੇ ਹਾਂ। ਤੁਹਾਡੇ ਵਿੱਚ ਜੋ ਵੀ ਸਾਡੇ ਨਾਲ ਚੱਲਣਾ ਚਾਹੇ, ਉਸ ਦਾ ਸਵਾਗਤ ਹੈ।" ਨੌਜਵਾਨ ਦਾ ਅਜਿਹਾ ਉਤਾਵਲਾਪਨ ਵੇਖ ਕੇ ਸਰਪੰਚ ਨੂੰ ਬਹੁਤ ਦੁੱਖ ਹੋਇਆ। ਉਸ ਨੇ ਦੁਬਾਰਾ ਵੀ ਨੌਜਵਾਨ ਨੂੰ ਸਮਝਾਉਂਦੇ ਹੋਏ ਕਿਹਾ, "ਪੁੱਤਰ, ਇਸ ਤਰ੍ਹਾਂ ਜਲਦਬਾਜ਼ੀ ਨਾ ਕਰੋ। ਜੋ ਲੋਕ ਜੋਸ਼ ਵਿੱਚ ਆ ਕੇ ਹੋਸ਼ ਗਵਾ ਬਹਿੰਦੇ ਨੇ, ਉਹ ਹਮੇਸ਼ਾ ਹੀ ਨੁਕਸਾਨ ਵਿੱਚ ਰਹਿੰਦੇ ਨੇ।" "ਛੱਡੋ ਵੀ ਸਰਪੰਚ ਜੀ," ਨੌਜਵਾਨ ਨੇ ਤਿੱਖੀ ਆਵਾਜ਼ ਵਿੱਚ ਕਿਹਾ, "ਹੁਣ ਅਸੀਂ ਤੁਹਾਡੀ ਕੋਈ ਸਲਾਹ ਨਹੀਂ ਮੰਨਣ ਵਾਲੇ। ਸਾਡਾ ਇਰਾਦਾ ਪੱਕਾ ਏ।" "ਪੁੱਤਰ, ਮੈਂ ਫਿਰ ਕਹਿੰਦਾ ਹਾਂ ਕਿ ਹੋਸ਼ ਤੋਂ ਕੰਮ ਲਓ। ਮੈਂ ਤੁਹਾਡਾ ਸਰਪੰਚ ਹਾਂ, ਮੈਂ ਤੁਹਾਨੂੰ ਗਲਤ ਸਲਾਹ ਨਹੀਂ ਦੇ ਸਕਦਾ। ਮੰਨਦਾ ਹਾਂ ਕਿ ਤੁਹਾਡੇ ਕੋਲ ਤਾਕਤ ਹੈ, ਉਤਸ਼ਾਹ ਹੈ, ਬੁੱਧੀ ਦੀ ਵੀ ਘਾਟ ਹੈ, ਪਰ ਤੁਹਾਡੇ ਕੋਲ ਜੀਵਨ ਦਾ ਤਜਰਬਾ ਨਹੀਂ ਹੈ। ਤਜਰਬਾ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ।" ਪਰ ਨੌਜਵਾਨ ਨੇ ਉਹਨਾਂ ਦੀ ਇੱਕ ਨਾ ਸੁਣੀ ਅਤੇ ਪੁੱਠੇ ਸਿੱਧੇ ਤਰਕ ਦੇ ਕੇ ਪਿੰਡ ਵਾਲਿਆਂ ਨੂੰ ਵੀ ਆਪਣੇ ਨਾਲ ਰਲਾ ਲੈ ਗਿਆ। ਨਤੀਜਾ ਇਹ ਹੋਇਆ ਕਿ ਪਿੰਡ ਦੇ ਕਈ ਲੋਕ ਉਸ ਦੇ ਜਾਣ ਲਈ ਤਿਆਰ ਹੋ ਗਏ। ਜੋ ਲੋਕ ਉਸ ਦੇ ਨਾਲ ਜਾਣ ਦੇ ਇੱਛੁਕ ਸਨ, ਉਹਨਾਂ ਨੇ ਬਲਦ ਗੱਡੀਆਂ ਵਿੱਚ ਆਪਣਾ ਜ਼ਰੂਰੀ ਸਮਾਨ ਲੱਦਿਆ ਅਤੇ ਉਸ ਨੌਜਵਾਨ ਦੇ ਨਾਲ ਪਿੰਡ ਛੱਡ ਕੇ ਚਲੇ ਗਏ। ਸਰਪੰਚ ਅਤੇ ਪਿੰਡ ਦੇ ਦੂਜੇ ਲੋਕਾਂ ਨੇ ਭਰੇ ਮਨ ਨਾਲ ਉਹਨਾਂ ਨੂੰ ਵਿਦਾ ਕੀਤਾ। ਉਹਨਾਂ ਲੋਕਾਂ ਦੇ ਜਾਣ ਤੋਂ ਦੋ ਤਿੰਨ ਦਿਨ ਬਾਅਦ ਸਰਪੰਚ ਨੇ ਦੂਜੇ ਪਿੰਡ ਵਾਸੀਆਂ ਨੂੰ ਕਿਹਾ, "ਭਰਾਵੋ, ਕੁਝ ਹੁਣ ਇੱਕ ਦੋ ਦਿਨ ਵਿੱਚ ਸਾਨੂੰ ਇਸ ਪਿੰਡ ਵਿੱਚ ਛੱਡਣਾ ਪਵੇਗਾ। ਸੋਕੇ ਦੀ ਮਾਰ ਵੱਧਦੀ ਜਾ ਰਹੀ ਹੈ। ਭਾਵੇਂ ਪੂਰਵਜਾਂ ਦੇ ਇਸ ਪਿੰਡ ਨੂੰ ਛੱਡਦੇ ਹੋਏ ਸਾਨੂੰ ਦੁੱਖ ਬਹੁਤ ਹੋਵੇਗਾ, ਪਰ ਕੋਈ ਦੂਜਾ ਰਸਤਾ ਨਹੀਂ ਹੈ। ਜਾਨ ਹੈ ਤਾਂ ਜਹਾਨ ਹੈ।" ਸਾਰਿਆਂ ਨੇ ਸਰਪੰਚ ਦੇ ਇਸ ਸੁਝਾਅ ਨੂੰ ਸਵੀਕਾਰ ਕੀਤਾ। ਸਰਪੰਚ ਨੇ ਕਿਹਾ, "ਭਰਾਵੋ, ਹੁਣੇ ਤੋਂ ਸਫ਼ਰ ਦੀ ਤਿਆਰੀ ਸ਼ੁਰੂ ਕਰ ਦਿਓ, ਪਰ ਪਤਾ ਨਹੀਂ ਸਾਨੂੰ ਕਿੰਨੇ ਦਿਨ ਚੱਲਣਾ ਪਵੇ। ਇਸ ਤਰ੍ਹਾਂ ਤੁਸੀਂ ਲੋਕ ਜਾਣਦੇ ਹੋ ਕਿ ਕਿਸੇ ਵਧੀਆ ਜਗ੍ਹਾ 'ਤੇ ਪਹੁੰਚਣ ਲਈ ਲੰਬਾ ਰੇਗਿਸਤਾਨ ਪਾਰ ਕਰਨਾ ਪਵੇਗਾ। ਰੇਗਿਸਤਾਨ ਵਿੱਚ ਪਾਣੀ ਮਿਲਣਾ ਮੁਸ਼ਕਿਲ ਹੈ। ਮਲਖਾਨ ਸਿੰਘ ਤੇ ਸਾਥੀਆਂ ਨੇ ਜਲਦ ਹੀ ਮਾਧੋ ਸਿੰਘ ਅਤੇ ਉਸ ਦੇ ਸਾਥੀਆਂ ਨੂੰ ਘੇਰ ਲਿਆ ਅਤੇ ਫਿਰ ਦੇਖਦੇ ਹੀ ਦੇਖਦੇ ਦੋਨਾਂ ਗੁੱਟਾਂ ਵਿੱਚ ਕੱਟ-ਵੱਢ ਸ਼ੁਰੂ ਹੋ ਗਈ। ਦੋਨਾਂ ਕੋਲ ਕੋਈ ਗੁੱਟ ਕਮਜ਼ੋਰ ਨਹੀਂ ਸੀ, ਦੋਨੇ ਇੱਕ ਦੂਜੇ 'ਤੇ ਭਾਰੀ ਪੈ ਗਏ। ਤਲਵਾਰਾਂ ਦੀ ਖਨਖਨਾਹਟ ਦੂਰ-ਦੂਰ ਤੱਕ ਸੁਣਾਈ ਦੇ ਰਹੀ ਸੀ। ਦੇਖਦੇ-ਦੇਖਦੇ ਧਰਤੀ ਖੂਨ ਨਾਲ ਹੁੰਦੀ ਚਲੀ ਗਈ। ਦੋਵੇਂ।
ਡਾਕੂਆਂ ਦੇ ਸਰਦਾਰ ਆਪਣੀ ਜਿੱਤ ਦੇ ਲਈ ਆਪਣੇ ਆਪਣੇ ਸਾਥੀਆਂ ਨੂੰ ਉਕਸਾ ਰਹੇ ਸਨ, ਪਰ ਆਖਰ ਕਦ ਤੱਕ ਚੱਲਦਾ ਇਹ ਭਿਆਨਕ ਯੁੱਧ? ਕੁਝ ਹੀ ਦੇਰ ਬਾਅਦ ਮਾਧੋ ਸਿੰਘ ਅਤੇ ਮਲਖਾਨ ਸਿੰਘ ਨੂੰ ਛੱਡ ਕੇ ਉਹਨਾਂ ਦੇ ਸਾਰੇ ਸਾਥੀ ਮਾਰੇ ਗਏ। ਮਾਧੋ ਸਿੰਘ ਨੂੰ ਮਰਨ ਦੇ ਲਈ ਤਿਆਰ ਹੋ ਜਾ, ਮਲਖਾਨ ਸਿੰਘ ਨੇ ਆਪਣਾ ਤਲਵਾਰ ਵਾਲਾ ਹੱਥ ਉਸ ਤੇ ਚੱਕ ਕੇ ਕਿਹਾ। ਮਾਧੋ ਸਿੰਘ ਨੂੰ ਲਲਕਾਰਿਆ। ਸੁਣੋ ਮਲਖਾਨ ਸਿੰਘ, ਮਾਧੋ ਸਿੰਘ ਨੇ ਚਲਾਕੀ ਤੋਂ ਕੰਮ ਲੈਂਦੇ ਹੋਏ ਕਿਹਾ। ਇਸ ਤਰ੍ਹਾਂ ਫਿਰ ਇਸ ਲੜਾਈ ਤੋਂ ਬਾਅਦ ਜਿਉਂ ਹੀ ਪਿੰਡ ਦੇ ਲੋਕ ਅਲੱਗ ਦੂਸਰੇ ਪਿੰਡ ਵਿੱਚ ਪਹੁੰਚੇ, ਉੱਥੇ ਉਹਨਾਂ ਨੇ ਦੂਰ ਦੇਖਿਆ ਕਿ ਦੂਰ ਇੱਕ ਛੋਟਾ ਜਿਹਾ ਪਿੰਡ ਨਜ਼ਰ ਆ ਰਿਹਾ ਸੀ। ਜਦੋਂ ਉਸ ਉਹ ਪਿੰਡ ਦੇ ਕੋਲ ਪਹੁੰਚੇ ਤਾਂ ਉੱਥੇ ਉਹਨਾਂ ਨੇ ਇੱਕ ਟੋਆ ਪੁੱਟਣਾ ਸ਼ੁਰੂ ਕਰ ਦਿੱਤਾ ਤੇ ਟੋਆ ਪੁੱਟਣ ਪੁੱਟਦੇ ਉਹਨਾਂ ਨੇ ਬਹੁਤ ਡੂੰਘਾ ਟੋਆ ਪੱਟ ਲਿਆ ਤੇ ਉਹਨਾਂ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਇਸ ਪਿੰਡ ਵਿੱਚ ਬਾਰਿਸ਼ ਹੋਣ ਵਾਲੀ ਹੋਵੇ। ਜਿਉਂ ਹੀ ਉਹਨਾਂ ਨੇ ਟੋਆ ਪੁੱਟਿਆ, ਥੋੜ੍ਹੇ ਹੀ ਸਮੇਂ ਬਾਅਦ ਬਾਰਿਸ਼ ਸ਼ੁਰੂ ਹੋ ਗਈ ਤੇ ਬਾਰਿਸ਼ ਨਾਲ ਉਹ ਟੋਆ ਪਾਣੀ ਦਾ ਭਰ ਗਿਆ। ਜਦੋਂ ਉਹ ਟੋਆ ਪਾਣੀ ਦਾ ਭਰ ਗਿਆ ਤਾਂ ਸਾਰੇ ਪਿੰਡ ਵਾਸੀ ਖੁਸ਼ ਹੋ ਗਏ ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਆਪਣੀ ਤੇ ਆਪਣੇ ਜਾਨਵਰਾਂ ਦੀ ਪਿਆਸ ਬੁਝਾਈ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕੁਝ ਖਾਣ ਪੀਣ ਲਈ ਵੀ ਇੰਤਜ਼ਾਮ ਕੀਤਾ। ਇਸ ਤਰ੍ਹਾਂ ਸਰਪੰਚ ਦੀ ਸਮਝਦਾਰੀ ਦੇ ਨਾਲ ਉਹ ਪਿੰਡ ਪਹੁੰਚ ਚੁੱਕੇ ਸਨ ਜਿੱਥੇ ਉਹਨਾਂ ਨੂੰ ਪਾਣੀ ਮਿਲ ਗਿਆ ਸੀ। ਦੂਜੇ ਪਾਸੇ ਉਹ ਨੌਜਵਾਨ ਜੋ ਉਸ ਪਿੰਡ ਛੱਡ ਕੇ ਪਹਿਲਾਂ ਗਿਆ ਸੀ, ਉਹ ਭਟਕਦਾ ਫਿਰ ਰਿਹਾ ਸੀ। ਉਸ ਨੂੰ ਅਜੇ ਤੱਕ ਵੀ ਕਿਤੇ ਪਾਣੀ ਨਹੀਂ ਸੀ ਮਿਲਿਆ, ਕਿਉਂਕਿ ਉਹ ਉਤਸ਼ਾਹਬਾਜ਼ੀ ਵਿੱਚ ਚਲਾ ਗਿਆ ਸੀ ਤੇ ਜਦੋਂ ਉਤਸ਼ਾਹਬਾਜ਼ੀ ਵਿੱਚ ਚਲਾ ਗਿਆ ਤਾਂ ਉਹ ਆਪਣਾ ਹੋਸ਼ ਗਵਾ ਬੈਠਾ ਸੀ। ਪਰ ਅਖੀਰ ਹੌਲੀ-ਹੌਲੀ ਉਹ ਵੀ ਪਿੰਡ ਵਾਸੀਆਂ ਕੋਲ ਪਹੁੰਚ ਗਏ। ਉਹਨਾਂ ਨੇ ਸਰਪੰਚ ਤੋਂ ਮਾਫੀ ਮੰਗੀ ਅਤੇ ਉਹਨਾਂ ਨੂੰ ਕਿਹਾ ਵੀ ਅਸੀਂ ਤੁਸੀਂ ਵੱਡੇ ਸੀ, ਅਸੀਂ ਤੁਹਾਡਾ ਮਾਨ ਨਹੀਂ ਰੱਖਿਆ, ਸਾਨੂੰ ਮਾਫ ਕਰ ਦਿਓ, ਪਰ ਹੁਣ ਅਸੀਂ ਤੁਹਾਡੀ ਹਰ ਗੱਲ ਨੂੰ ਮੰਨਾਂਗੇ। ਇਸ ਤਰ੍ਹਾਂ ਹੁਣ ਪਿੰਡ ਵਾਸੀ ਅਤੇ ਸਰਪੰਚ ਸਾਰੇ ਪਿੰਡ ਨੂੰ ਲੈ ਕੇ ਖੁਸ਼ੀ-ਖੁਸ਼ੀ ਅੱਗੇ ਵਧਣ ਲੱਗੇ। ਅੱਗੇ ਵਧਦੇ ਵਧਦੇ ਉਹਨਾਂ ਨੇ ਦੇਖਿਆ ਕਿ ਉਸ ਪਿੰਡ ਦੇ ਵਿੱਚ ਕਾਫੀ ਥਾਂ ਸੀ। ਉੱਥੇ ਉਹਨਾਂ ਨੇ ਆਪਣਾ ਛੋਟਾ ਛੋਟੀਆਂ ਕੁੱਲੀਆਂ ਬਣਾ ਲਈਆਂ, ਜਿਸ ਵਿੱਚ ਉਹ ਆਪਣੇ ਜਾਨਵਰਾਂ ਅਤੇ ਆਪਣੇ ਪਰਿਵਾਰਾਂ ਨਾਲ ਰਹਿਣ ਲੱਗੇ ਤੇ ਉਸ ਪਿੰਡ ਦੇ ਲੋਕਾਂ ਨਾਲ ਵੀ ਉਹਨਾਂ ਨੇ ਸਲਾਹ ਕਰ ਲਈ ਕਿ ਜਿੰਨਾ ਚਿਰ ਸਾਡੇ ਪਿੰਡ ਦੇ ਹਾਲਾਤ ਠੀਕ ਨਹੀਂ ਹੁੰਦੇ, ਅਸੀਂ ਤੁਹਾਡੇ ਪਿੰਡ ਵਿੱਚ ਰਹਿ ਸਕਦੇ ਹਾਂ। ਪਿੰਡ ਵਾਸੀਆਂ ਨੇ ਵੀ ਉਹਨਾਂ ਦਾ ਪੂਰਾ ਸਹਿਯੋਗ ਕੀਤਾ। ਇਸ ਤਰ੍ਹਾਂ ਉਹ ਇੱਕ ਵਧੀਆ ਥਾਂ ਤੇ ਚਲੇ ਗਏ। ਇਹ ਸਭ ਸਰਪੰਚ ਦੀ ਸੂਝ-ਬੂਝ ਨਾਲ ਹੋਇਆ ਸੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।